ਦੇਖੋ ਮਨਪ੍ਰੀਤ ਸਿੰਘ ਬਾਦਲਾ ਦੇ ਪੁਰਾਣੇ ਨੇਤਾ ਰਹੇ ਉਹਨਾਂ ਨੇ ਪਿੱਛੇ ਦਿੱਲੀ ਜਾ ਕੇ ਭਾਰਤੀ ਜਨਤਾ ਪਾਰਟੀ ਦੇ ਵਿੱਚ ਅਮਿਤ ਸ਼ਾਹ ਜੀ ਦੇ ਨਾਲ ਮੀਟਿੰਗ ਕਰਕੇ ਸ਼ਾਮਲ ਹੋਏ ਸੀਗੇ ਤੇ ਉੱਥੇ ਉਹ ਯਕੀਨ ਦਵਾਇਆ ਕਿ ਆਏ ਸੀਗੇ ਅਸੀਂ ਭਾਰਤੀ ਜਨਤਾ ਪਾਰਟੀ ਨੂੰ ਮਜ਼ਬੂਤ ਕਰਨ ਵਾਸਤੇ ਆਪਣਾ ਪੂਰਾ ਸਹਿਯੋਗ ਕਰਾਂਗੇ ਤੇ ਹੁਣ ਜਿਹੜੀ ਇਲੈਕਸ਼ਨ ਚੱਲ ਰਹੀ ਹੈ ਇਲੈਕਸ਼ਨ ਮੈਂ ਕਹਿ ਸਕਦਾ ਕਿ ਪੂਰੇ ਉਸ ਮੋੜ ਦੇ ਵਿੱਚ ਹੈ ਜਿਹਦੇ ਵਿੱਚ ਇੱਕ ਇੱਕ ਸਕੰਟ ਇੱਕ ਇੱਕ ਮਿੰਟ ਤੇ ਇੱਕ ਇੱਕ ਆਦਮੀ ਸਹਾਇ ਹੁੰਦਾ ਤਾਂ ਉਸ ਲਈ ਸਾਨੂੰ ਜਿੱਤ ਜਕੀਨੀ ਕਰਨ ਲਈ ਜ਼ਰੂਰਤ ਸੀ ਕਿ ਮਨਪ੍ਰੀਤ ਨਾਲ ਜੁੜੇ ਹੋਏ ਕੁਝ ਲੋਕ ਜੋ ਸਾਬਕਾ ਮੇਅਰ ਰਮਨ ਸ਼੍ਰੀਮਤੀ ਰਮਨ ਜੀ ਤੇ ਉਹਨਾਂ ਦੇ ਨਾਲ 6-7 ਕਾਉਂਸਲਰ ਜਿਹੜੇ ਜਿੰਨਾਂ ਨੂੰ ਆਵਾਜ਼ਤਾ ਕੀਤਾ ਗਿਆ ਤੇ ਉਹ ਕਹਿੰਦੇ ਅਸੀਂ ਸਰਦਾਰ ਮਨਪ੍ਰੀਤ ਸਿੰਘ ਜੀ ਬਾਦਲ ਦੀ ਅ ਆਦੇਸ਼ ਦੀ ਅਡੀ ਕਰ ਰਿਹਾ ਤੇ ਮੈਂ ਉਹ ਆਦੇਸ਼ ਆਸੇ ਇੱਕ ਨੋ ਲੈਟਰ ਭੇਜਿਆ ਕਿ ਤੁਸੀਂ ਜਲਦੀ ਆ ਕੇ ਉਹਨਾਂ ਨਾਲ رابطہ ਕਾਇਮ ਕਰਾਓ ਤਾਂ ਕਿ ਭਾਰਤੀ ਜਨਤਾ ਪਾਰਟੀ ਦੀ ਚੋਣ ਮਹਿੰਮ ਨੂੰ ਫੁਰਜ਼ਾ ਆ ਜਾਵੇ ਉਹ ਮੀਟ ਜਿਹੜੇ ਤੁਸੀਂ ਕਾਸਟਾਂ ਦੀ ਗੱਲ ਤੋਂ ਕਾਂਗਰਸੀ ਕੌਂਸਲਰ ਨੇ ਕੁਝ ਚਾਹੇ ਕਾਂਗਰਸੀ ਕੌਂਸਲਰ ਪਹਿਲਾਂ ਮਨਪ੍ਰੀਤ ਬਾਦਲ ਜਦੋਂ ਚ ਕਾਂਗਰਸ ਦੇ ਵਿੱਚ ਸੀ ਉਹ ਕਾਂਗਰਸ ਦੇ ਨਾਲ ਸੀਗੇ ਤੇ ਜਦੋਂ ਇੱਕ ਨੇਤਾ ਆ ਜਾਂਦਾ ਤਾਂ ਉਹ ਤੇ ਆਪਣੇ ਆਪ ਹੀ ਸਾਰੇ ਆ ਜਾਂਦੇ ਆ ਕਿਉਂਕਿ ਕਾਂਗਰਸੀ ਦਾ ਉਕਰਤਾ ਸੀਗਾ ਮੇਰੇ ਨਾਲ ਕੱਟਦਾ ਸੀਗਾ ਉਹ ਤੋਂ ਇਸ ਕਰਕੇ ਸਿੰਗਲਾ ਸਰ ਉਹ ਹੋਮ ਤੱਕ ਤਾਂ ਆ ਜਾਣੇ ਚਾਹੀਦੇ ਸੀ ਕਿਉਂਕਿ ਬਹੁਤ देर ਹੋ ਗਈ ਉਹਨਾਂ ਨੂੰ ਜਾਣੇ ਹਾਂ ਮੈਂ ਤਾਂ ਮੈਂ ਤਾਂ ਆਪ ਕਹਿੰਦਾ ਕਿ ਹੁਣ ਤੱਕ ਕਿਉਂਕਿ ਬਹੁਤ ਵੱਡੇ ਲੀਡਰ ਆ ਭਾਰਤੀ ਜਨਤਾ ਪਾਰਟੀ ਦੇ ਹੁਣ ਤੱਕ ਉਹਨਾਂ ਨੇ ਆਪਦੇ ਕੰਮ ਤੇ ਲੱਗ ਜਾਣਾ ਚਾਹੀਦਾ ਸੀਗਾ ਕੀ ਕਾਰਨ ਲੱਗਦਾ ਤੁਹਾਨੂੰ ਕਿ ਜਿਹੜਾ ਨਹੀਂ ਅਜੇ ਤੱਕ ਆ ਰਹੇਗੇ ਕਿਉਂ ਮਿਸ ਕਰ ਰਹੇ ਨੇ ਇੱਕ ਦਿਨ ਇੱਕ ਦਿਨ ਵਿੱਚ ਫਲਾ ਲੱਗ ਜਾਏਗਾ ਆਪਾਂ ਨੂੰ ਕੀ ਕੀ ਕਾਰਨ ਹੈ ਕਿਉਂ ਨਹੀਂ ਆ ਰਹੇ ਕਿਉਂਕਿ ਮੈਂ ਲੈਟਰ ਪਾਇਆ ਵਾ ਸਪੋਰਟ ਆਊਗਾ ਇਹ ਹੋਊਗਾ ਸਮਾਜ ਸਹਾਇਤਾ ਕੀਤਾ ਕਿ ਕਿੰਨੇ ਕਿਤਨਾ ਚਿਰ ਨੂੰ ਕਿਹਾ ਵੀ ਤੁਸੀਂ ਨਹੀਂ ਮੈਂ ਤਾਂ ਇਮੀਡੀਏਟਲੀ ਕਿਹਾ ਜੀ ਇਮੀਡੀਏਟਲੀ ਤੁਸੀਂ ਲਿਪਾਈ ਹੈ ਜਿਹੜੀ ਇਮੀਡੀਏਟਲੀ ਹੈ ਜੇਕਰ ਨਹੀਂ ਹੋਵੇ ਕੋਈ ਕਾਰਵਾਈ ਵੀ ਤੁਹਾਡੇ ਕੋਲੋਂ ਪਾਰਟੀ ਵੱਲੋਂ ਕੀਤੀ ਜਾਂਦੀ ਹੈ ਪ੍ਰਧਾਨੋਂ ਇੱਕ ਨਾਤੇ ਮੈਂ ਇੱਥੇ ਨੇ ਪ੍ਰਧਾਨ ਆ ਪਰ ਜੋ ਵੀ ਮੈਂ ਕਹਿ ਸਕਦਾ ਕਿ ਪਾਰਟੀ ਦਾ ਨਿਯਾਸ਼ਣ ਉਸ ਦੇ ਨਿਯਾਸ਼ਣ ਦੇ ਨਾਲ ਜੇਕਰ ਪਾਰਟੀ ਵਿਰੋਧੀ ਕਾਰਵਾਈਆਂ ਕਰੇਗਾ ਤਾਂ ਉਸ ਰਾਸ ਤੇ ਫਿਰ ਜਿਹੜਾ ਹੈਗਾ ਅਸੀਂ ਜ਼ਰੂਰ ਅੱਜ ਹਾਈ ਕਮੰਡ ਨੂੰ ਤੇਨ ਲੱਗਦਾ ਪਾਰਟੀ ਵਿਰੋਧੀ ਕਾਰਵਾਈ ਹੈ ਜਿਹੜੇ ਫਾਇੰਟ ਨਹੀਂ ਆ ਰਹੇ ਬਿਲਕੁਲ ਔਰ ਜੋ ਯਾਨੀ ਮਹਿਸੂਸ ਹੋ ਰਹੇ ਜੀ ਪੂਰਾ ਮਹਿਸੂਸ ਹੋ ਰਿਹਾ ਜੀ ਮਹਿਸੂਸ ਹੋ ਰਿਹਾ ਹੈਗਾ ਜਿਹੜੇ ਭਾਰਤੀ ਜਨਤਾ ਪਾਰਟੀ ਨਾਲ ਜੁੜੇ ਹੋ ਰਹੇ ਤੇ ਭਾਰਤੀ ਜਨਤਾ ਪਾਰਟੀ ਨੇ ਆਰੇ ਬਹੁਤ ਮਹਿਸੂਸ ਹੋਣਾ ਸਭ ਤੋਂ ਵੱਡੀ ਚੀਜ਼ ਹੈ ਦੇਖੋ ਮਨਪ੍ਰੀਤ ਸਿੰਘ ਬਾਦਲ ਰਾਣੇ ਨੇਤਰ ਔਰ ਉਹਨਾਂ ਨੇ ਪਿੱਛੇ ਦਿੱਲੀ ਜਾ ਕੇ ਭਾਰਤੀ ਜਨਤਾ ਪਾਰਟੀ ਦੇ ਵਿੱਚ ਅਮਿਤ ਸ਼ਾਹ ਜੀ ਦੇ ਨਾਲ ਮੀਟਿੰਗ ਕਰਕੇ ਸ਼ਾਮਲ ਹੋਏ ਸੀਗੇ ਇਹ ਉਥੇ ਯਕੀਨ ਦਵਾਇਆ ਕਿ ਆ ਇਸੇ ਲਈ ਅਸੀਂ ਭਾਰਤੀ ਜਨਤਾ ਪਾਰਟੀ ਨੂੰ ਮਜੂਦ ਕਰਨ ਵਾਸਤੇ ਆਪਣਾ ਪੂਰਾ ਸਹਿਯੋਗ ਕਰਾਂਗੇ ਤੇ ਹੁਣ ਜਿਹੜੀ ਇਲੈਕਸ਼ਨ ਚੱਲ ਰਹੀ ਹੈ ਇਲੈਕਸ਼ਨ ਮੈਂ ਕਹਿ ਸਕਦਾ ਕਿ ਪੂਰੇ ਉਸ ਮੋੜ ਦੇ ਵਿੱਚ ਹੈ ਜਿਹਦੇ ਵਿੱਚ ਇੱਕ ਇੱਕ ਸਕੰਟ ਇੱਕ ਇੱਕ ਮਿੰਟ ਤੇ ਇੱਕ ਇੱਕ ਆਦਮੀ ਸਹਾਇ ਹੁੰਦਾ ਤਾਂ ਉਸ ਲਈ ਸਾਨੂੰ ਯਕੀਨੀ ਕਰਨ ਲਈ ਜ਼ਰੂਰਤ ਸੀ ਕਿ ਮਨਪ੍ਰੀਤ ਨਾਲ ਜੁੜੇ ਹੋਏ ਕੁਝ ਲੋਕ ਜੋ ਸਾਬਕਾ ਮੇਅਰ ਰਮਨ ਸ਼੍ਰੀਮਤੀ ਰਮਨ ਜੀ ਤੇ ਉਹਨਾਂ ਦੇ ਨਾਲ 6-7 ਕਾਉਂਸਲਰ ਜਿਹੜੇ ਜਿਨ੍ਹਾਂ ਨਾਲ ਆਵਾਜ਼ਤਾ ਕੀਤਾ ਗਿਆ ਉਹ ਕਹਿੰਦੇ ਅਸੀਂ ਸਰਦਾਰ ਮਨਪ੍ਰੀਤ ਸਿੰਘ ਜੀ ਬਾਦਲ ਦੀ ਆਦੇਸ਼ ਦੀ ਅੜੀ ਕਰ ਰਹੇ ਆ ਤੇ ਮੈਂ ਉਹ ਆਦੇਸ਼ ਆਸੇ ਇੱਕ ਨੂੰ ਲੈਟਰ ਭੇਜਿਆ ਕਿ ਤੁਸੀਂ ਜਲਦੀ ਆ ਕੇ ਉਹਨਾਂ ਨਾਲ ਰਾਬਤਾ ਕਾਇਮ ਕਰਾਓ ਤਾਂ ਕਿ ਭਾਰਤੀ ਜਨਤਾ ਪਾਰਟੀ ਦੀ ਚੋਣ ਮਹਿਮ ਨੂੰ ਫੁਰਜ਼ਾ ਆਏ ਉਮੀਦ ਹੈ ਕਿ ਜਿਹੜੇ ਤੁਸੀਂ ਕਾਉਂਸਲਰ ਦੀ ਗੱਲ ਤਾਂ ਕਾਂਗਰਸ ਕਾਉਂਸਲਰ ਨੇ ਉਹ ਚਾਹੇ ਕਾਂਗਰਸੀ ਕਾਂਗਰਸ ਦਾ ਪਹਿਲਾ ਮਾਨਪ੍ਰਿਤ ਬਾਦਲ ਜਦੋਂ ਚ ਕਾਂਗਰਸ ਦੇ ਵਿੱਚ ਸੀ ਉਹ ਕਾਂਗਰਸ ਦੇ ਨਾਲ ਸੀਗੇ ਤੇ ਜਦੋਂ ਇੱਕ ਨੇਤਾ ਆ ਜਾਂਦਾ ਤਾਂ ਉਹ ਤੇ ਆਪਣੇ ਆਪ ਹੀ ਸਾਰੇ ਆ ਜਾਂਦੇ ਆ ਕਿਉਂਕਿ ਕਾਂਗਰਸਿੰ ਦਾ ਔਂਖੜਤਾ ਸੀਗਾ ਠੀਕ ਹੈ ਸਿੰਗਲਾ ਵੀ ਕੱਟਦਾ ਸੀਗਾ ਉਹਨੂੰ ਇਸ ਕਰਕੇ ਸਿੰਗਲਾ ਸਾਹਿਬ ਹੋਮ ਤੱਕ ਤਾਂ ਆ ਜਾਣੇ ਚਾਹੀਦੇ ਸੀਗੇ ਕਿਉਂਕਿ ਬਹੁਤ ਦੇਰ ਹੋ ਗਈ ਉਹਨਾਂ ਨੂੰ ਜੁਆਇਨ ਹਾਂ ਮੈਂ ਤਾਂ ਮੈਂ ਤਾਂ ਆਖ ਰਿਹਾ ਕਿ ਹੁਣ ਤੱਕ ਕਿਉਂਕਿ ਬਹੁਤ ਵੱਡੇ ਲੀਡਰ ਆ ਭਾਰਤੀ ਜਨਤਾ ਪਾਰਟੀ ਦੇ ਹੁਣ ਤਾਂ ਕਿ ਉਹਨਾਂ ਨੇ ਆਪਦੇ ਕੰਮ ਤੇ ਲੱਗ ਜਾਣਾ ਚਾਹੀਦਾ ਸੀਗਾ ਕੀ ਕਾਰਨ ਲੱਗਦਾ ਤੁਹਾਨੂੰ ਕਿ ਜਿਹੜਾ ਨਹੀਂ ਅਜੇ ਤੱਕ ਆ ਰਹੇਗੇ ਕਿਉਂ ਮਿਸ ਕਰ ਰਹੇ ਨੇ ਇੱਕ ਦਿਨ ਇੱਕ ਦਿਨ ਵਿੱਚ ਫਲਾ ਲੱਗ ਜਾਏਗਾ ਆਪਾਂ ਨੂੰ ਕੀ ਕੀ ਕਾਰਨ ਹੈ ਕਿਉਂ ਨਹੀਂ ਆ ਰਹੇ ਕਿਉਂਕਿ ਮੈਂ ਲੈਟਰ ਪਾਇਆ ਵਾ ਰਿਸਪਾਂਸ ਆਊਗਾ ਜਾਂ ਹੋਊਗਾ ਸਮਾਜ ਸਹਾਇਤਾ ਕੀਤਾ ਕਿ ਆ ਵੀ ਕਿੰਨੇ ਕਿੰਨਾ ਚਿਰ ਨੂੰ ਕਿਹਾ ਹੈ ਵੀ ਤੁਸੀਂ ਨਹੀਂ ਸਭ ਨੇ ਮੈਂ ਤਾਂ ਇਮੀਡੀਏਟਲੀ ਕਿਹਾ ਜੀ ਇਮੀਡੀਏਟਲੀ ਤੁਸੀਂ ਲੈ ਪਾਈ ਹੈ ਜਿਹੜੀ ਇਮੀਡੀਏਟਲੀ ਜੇਕਰ ਨਹੀਂ ਹੋਵੇ ਕੋਈ ਕਾਰਵਾਈ ਵੀ ਤੁਹਾਡੇ ਕੋਲ ਪਾਰਟੀ ਵੱਲ ਕੀਤੀ ਜਾਂਦੀ ਹੈ ਪ੍ਰਧਾਨੋਂ ਇੱਕ ਨਾਸੀ ਮੈਂ ਇੱਥੇ ਨੇ ਪ੍ਰਧਾਨ ਹਾਂ ਪਰ ਜੋ ਵੀ ਮੈਂ ਕਹਿ ਸਕਦਾ ਕਿ ਪਾਰਟੀ ਦਾ ਅਨੁਸ਼ਾਸਨ ਉਸੋਲੇ ਸਵੈਸ਼ਣ ਦੇ ਨਾਲ ਜੇ ਕਿ ਪਾਰਟੀ ਵਿਰੋਧੀ ਕਾਰਜ ਕਾਰਵਾਈਆਂ ਕਰੇਗਾ ਤਾਂ ਉਹ ਰਾਸਤੇ ਫਿਰ ਜਿਹੜਾ ਹੈਗਾ ਅਸੀਂ ਜ਼ਰੂਰ ਆਉਦੇ ਹਾਈਕ ਮੰਨ ਲੈਂਦੇ। ਤੁਹਾਨੂੰ ਲੱਗਦਾ ਪਾਰਟੀ ਵਿਰੋਧੀ ਕਾਰਵਾਈਆਂ ਜਿਹੜੇ ਫਾਇੰਟ ਨਹੀਂ ਆ ਰਹੇ। ਬਿਲਕੁਲ ਔਰ ਜੋ ਹੈ ਹਨ ਜੀ ਮਹਿਸੂਸ ਹੋ ਰਿਹਾ ਜੀ ਪੂਰਾ ਮਹਿਸੂਸ ਹੋ ਰਿਹਾ ਜੀ ਮਹਿਸੂਸ ਹੋਣ ਦੀ ਗੱਲ ਹੈ ਜਿਹੜੇ ਭਾਰਤੀ ਜਨਤਾ ਪਾਰਟੀ ਨਾਲ ਜੁੜੇ ਹੋਏ ਹਨ ਭਾਰਤੀ ਜਨਤਾ ਪਾਰਟੀ ਨਹੀਂ ਆ ਰਹੇ ਤਾਂ ਮਹਿਸੂਸ ਹੋਣਾ ਸਭ ਤੋਂ ਵੱਡੀ ਚੀਜ਼ ਹੈ।